ਗੁਰਾਇਆਂ ਦੇ ਵਾਰਡ ਨੰਬਰ 11 ਵਿਖੇ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਇੱਕ ਅਹਿਮ ਮੀਟਿੰਗ ਕੌਂਸਲਰ ਬਲਵਿੰਦਰ ਕੌਰ ਹੀਰ ਅਤੇ ਸੁਦੇਸ਼ ਕੁਮਾਰ ਬਿੱਲਾ ਬਲਾਕ ਪ੍ਰਧਾਨ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਕ੍ਰਿਸ਼ਨਾ ਗਰੇਵਾਲ ਹਾਜ਼ਰ ਹੋਏ। ਮੀਟਿੰਗ ਦੌਰਾਨ ਜਿੱਥੇ ਜ਼ਿਲ੍ਹਾ ਪ੍ਰਧਾਨ ਕ੍ਰਿਸ਼ਨਾ ਗਰੇਵਾਲ ਨੇ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਨੂੰ ਗੁਰਾਇਆਂ ਮਹਿਲਾ ਵਿੰਗ ਦਾ ਬਲਾਕ ਪ੍ਰਧਾਨ ਬਣਾਇਆ, ਉੱਥੇ ਹੀ ਉਹਨਾਂ ਪਾਰਟੀ ਹਾਈ ਕਮਾਂਡ ਦਾ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦੇਣ ਲਈ ਧੰਨਵਾਦ ਵੀ ਕੀਤਾ। ਉਨ੍ਹਾਂ ਆਖਿਆ ਕਿ ਭਾਰਤ ਸਰਕਾਰ ਜੋ ਪੰਜਾਬ ਦੇ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਜਾ ਰਹੀ ਹੈ, ਉਸ ਨੂੰ ਰੋਕਣ ਲਈ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਇਸ ਦੌਰਾਨ ਸ਼੍ਰੀਮਤੀ ਬਲਜਿੰਦਰ ਕੌਰ ਦੋਸਾਂਝ, ਕੋਆਰਡੀਨੇਟਰ ਹਲਕਾ ਫਿਲੌਰ ਮਹਿਲਾ ਵਿੰਗ, ਸ਼੍ਰੀਮਤੀ ਹਰਜਿੰਦਰ ਕੌਰ ਰੁੜਕਾ ਖੁਰਦ ਬਲਾਕ ਪ੍ਰਧਾਨ, ਪੰਕਜ ਰਾਏ ਕੋਆਰਡੀਨੇਟਰ ਯੁੱਧ ਨਸ਼ਾ ਵਿਰੁੱਧ ਹਲਕਾ ਫਿਲੌਰ, ਸ਼੍ਰੀਮਤੀ ਗੁਰਮੇਜ ਕੌਰ ਹੀਰ, ਸ਼੍ਰੀਮਤੀ ਮਹਿਕ ਹੀਰ ਤੋਂ ਇਲਾਵਾ ਹੋਰ ਮਹਿਲਾਵਾਂ ਵੀ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਕ੍ਰਿਸ਼ਨਾ ਗਰੇਵਾਲ ਹਾਂ ਜੀ, ਤੇ ਅੱਜ ਗੁਰਾਇਆ ਮੀਟਿੰਗ ਕਰਨ ਦਾ ਸਾਡਾ ਮੇਨ ਮਕਸਦ ਸੀਗਾ ਕਿ ਜਿਸ ਤਰ੍ਹਾਂ ਬੀਜੇਪੀ ਸਰਕਾਰ ਸਾਡੇ ਆਮ ਪਾਰਟੀ ਦੇ ਨਾਲ ਚਲਾਕੀਆਂ ਕਰ ਰਹੀ ਹੈ, ਧੋਖਾ ਸਾਨੂੰ ਦੇ ਰਹੀ ਹੈ, ਲੋਕਾਂ ਦੇ ਨੀਲੇ ਕਾਰਡਾਂ ਚੋਂ ਨਾਮ ਕੱਟ ਰਹੀ ਹੈ ਤੇ ਨਾਮ ਆਮ ਪਾਰਟੀ ਦਾ ਲਾ ਰਹੀ ਹੈ, ਉਸ ਸਿਲਸਿਲੇ ਦੇ ਵਿੱਚ ਮਾਨ ਸਰਕਾਰ ਨੇ ਸਾਡੀ ਪੂਰੀ ਟੀਮ ਦੀ ਡਿਊਟੀ ਲਾਈ ਸੀ 3 ਦਿਨਾਂ ਲਈ, 25, 26 ਤੇ 27 ਤਰੀਕ ਦੀ ਜੀ। ਅਸੀਂ ਪਿੰਡ ਪਿੰਡ, ਡੋਰ ਟੂ ਡੋਰ ਨੁੱਕੜ ਮੀਟਿੰਗਾਂ ਕਰਨੀਆਂ ਹੈ, ਜਿਹਦੇ ਵਿੱਚ ਕਿ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰਨਾ ਹੈ ਕਿ ਮਤਲਬ ਇਹਦੇ ਵਿੱਚ ਸਾਡੀ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ ਤੇ ਪਿੰਡਾਂ ਵਿੱਚ ਕੈਂਪ ਨਾ ਲੱਗਣ ਦਿੱਤੇ ਜਾਣ ਬੀਜੇਪੀ ਸਰਕਾਰ ਦੇ, ਤੇ ਜੇ ਕੋਈ ਬਾਈ ਦ ਵੇ ਕੈਂਪ ਲੱਗਦਾ ਹੈ ਤੇ ਉਹਦੀ ਅਸੀਂ ਮਤਲਬ ਮਨਾਹੀ ਕਰੀਏ ਜੀ।
ਇੱਕ ਤੁਸੀਂ ਬਲਵਿੰਦਰ ਕੌਰ ਨੂੰ ਬਲਾਕ ਪ੍ਰਧਾਨ ਬਣਾਇਆ, ਉਹ ਤਾਂ ਕੀ?
ਹਾਂਜੀ ਜੀ, ਮੈਂ ਬਲਵਿੰਦਰ ਕੌਰ ਨੂੰ ਵਾਰਡ ਨੰਬਰ 11 ਦੇ ਵਿੱਚੋਂ, ਗੁਰਾਇਆਂ ਦੇ ਵਿੱਚੋਂ ਮੈਂ ਇਹਨਾਂ ਨੂੰ ਬਲਾਕ ਪ੍ਰੈਜ਼ੀਡੈਂਟ ਲਗਾਇਆ 13 ਵਾਰਡਾਂ ਦਾ ਜੀ, ਤੇ ਇਹਦੇ ਲਈ ਮੈਂ ਇਹਨਾਂ ਨੂੰ ਬਹੁਤ ਧੰਨਵਾਦ ਦਿੰਦੀ ਹਾਂ ਜੀ।
ਇੱਕ ਔਰਤਾਂ ਵਾਲੀ ਸੀ ਜਿਹੜੀ 1000 ਰੁਪਏ ਵਾਲੀ ਸਕੀਮ, ਉਹ ਕਦੋਂ ਕੁ ਲਾਗੂ ਹੋਊ?
ਹਾਂਜੀ ਜੀ, ਔਰਤਾਂ ਦੀ ਜਿਹੜੀ 1000 ਰੁਪਏ ਵਾਲੀ ਸਕੀਮ ਆ, ਉਹ ਕੁਛ ਅਕਤੂਬਰ ਦੇ ਵਿੱਚ ਸਟਾਰਟ ਹੋ ਜਾਏਗੀ ਜੀ। ਉਹ ਪੈਸੇ ਵੀ ਇਹਨਾਂ ਔਰਤਾਂ ਦੇ ਬਲਾਕ ਪ੍ਰੈਜ਼ੀਡੈਂਟ ਦੇ ਥਰੂ ਹੀ ਲੋਕਾਂ ਤੱਕ ਜਾਣਗੇ ਜੀ। ਇਹ ਮੇਰਾ ਇਹਨਾਂ ਨਾਲ ਵਾਅਦਾ ਹੈ।
ਪੰਜਾਬ ਸਰਕਾਰ ਦੀ ਕੋਈ ਪ੍ਰਾਪਤੀ ਬਾਰੇ ਤੁਸੀਂ ਗੱਲ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਦੀ ਪ੍ਰਾਪਤੀਆਂ ਤੋਂ ਤੁਸੀਂ ਸਾਰੇ ਹੀ ਜਾਣੂ ਹੋ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਜੀ ਨੇ ਹੁਣੀ ਇਹ ਨਵੀਂ ਇੱਕ ਸਕੀਮ ਸ਼ੁਰੂ ਕੀਤੀ ਹੈ, 10-10 ਲੱਖ ਦਾ ਬੀਮਾ ਜੀ। ਉਹਦੇ ਵਿੱਚ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਰੱਖਿਆ, ਜਾਂ ਅਮੀਰ ਗਰੀਬ, ਇਸ ਜਾਤ ਦਾ, ਉਸ ਜਾਤ ਦਾ, ਇੱਦਾਂ ਕੁਛ ਨਹੀਂ ਰੱਖਿਆ। ਜਿਸ ਤਰ੍ਹਾਂ ਉਹਨਾਂ ਨੇ ਬਿਜਲੀ ਦੇ ਬਿੱਲਾਂ ਦਾ ਕੀਤਾ ਹੈ ਕਿ ਸਾਰਿਆਂ ਲਈ ਇਕੁਅਲ ਰੱਖਿਆ ਹੈ, ਸਾਰੇ ਪੰਜਾਬ ਨੂੰ, ਉਸੇ ਤਰ੍ਹਾਂ ਹੀ ਉਹਨਾਂ ਨੇ ਇਹ 10 ਲੱਖ ਬੀਮੇ ਲਈ ਵੀ ਸਾਰਿਆਂ ਨੂੰ ਇਕੁਅਲ ਰੱਖਿਆ ਜੀ। ਤੇ ਮੈਂ ਮਾਨ ਸਰਕਾਰ ਦੀ ਇਹਨਾਂ ਸਕੀਮਾਂ ਦਾ, ਹੋਰ ਵੀ ਨਵੀਆਂ ਬਹੁਤ ਸਕੀਮਾਂ ਆ ਰਹੀਆਂ ਹੈ, ਤੇ ਉਹਨਾਂ ਲਈ ਮੈਂ ਬਹੁਤ ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ।
ਇੱਕ ਬੀਜੇਪੀ ਜਿਹੜੇ ਕੈਂਪ ਲਾ ਰਹੀ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ, ਜਿਹੜੀ ਉਹ ਸੈਂਟਰ ਸਰਕਾਰ ਦੀ ਪ੍ਰਾਪਤੀ ਦੱਸ ਰਹੀ ਹੈ।
ਹਾਂਜੀ ਜੀ, ਦੇਖੋ, ਬੀਜੇਪੀ ਸਰਕਾਰ ਪਹਿਲਾਂ ਕਿੱਥੇ ਗਈ ਸੀ ਕੈਂਪ ਲਗਾਉਣ? ਜਿਨ੍ਹਾਂ ਦੇ ਆਧਾਰ ਕਾਰਡ ਤਾਂ ਲੋਕਾਂ ਦੇ ਆਲਰੇਡੀ ਬਣੇ ਹੋਏ ਆ। ਹੁਣ ਆਧਾਰ ਕਾਰਡ ਲੈਣ ਦਾ ਮਤਲਬ ਕੀ ਆ? ਤੁਹਾਨੂੰ ਵੀ ਪਤਾ ਹੈ, ਸਾਰੀ ਸਰਕਾਰ, ਸਾਰੀ ਦੁਨੀਆ ਨੂੰ ਪਤਾ ਹੈ, ਬੀਜੇਪੀ ਸਰਕਾਰ ਜਿਹੜੀ ਆ, ਉਹ ਪਹਿਲਾਂ ਉਹਨਾਂ ਨੇ ਵੋਟ ਚੋਰੀ ਕੀਤੀ ਸੀ, ਤਾਂ ਹੁਣ ਉਹ ਰਾਸ਼ਨ ਚੋਰੀ ਕਰ ਰਹੀ ਆ, ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਆ। ਉਹ ਲੋਕਾਂ ਤੋਂ ਫਿਰ ਝੂਠ ਬੋਲਣ ਦੀ ਕੀ ਲੋੜ ਹੈ? ਕਿਉਂਕਿ ਬਾਲਿਆਂ ਵਾਲੀ ਸਕੀਮ ਜਿਹੜੀ ਆ, ਉਹ ਸਰਪੰਚਾਂ ਕੋਲ ਆਉਂਦੀ ਆ, ਨਾ ਕਿ ਬੀਜੇਪੀ ਸਰਕਾਰ ਕੋਲ ਆਉਂਦੀ ਆ। ਤੇ ਇਹਦੇ ਲਈ ਲੋਕਾਂ 'ਚ ਥੋੜ੍ਹੀ ਜਿਹੀ ਅਵੇਅਰਨੈਸ ਦੀ ਲੋੜ ਆ। ਮੈਂ ਲੋਕਾਂ ਨੂੰ ਇਹੀ ਕਹੂੰਗੀ ਕਿ ਆਪਣੇ ਸਰਪੰਚ, ਵਾਰਡ ਜਿਹੜੇ ਆ, ਵਾਰਡ ਦੇ ਕੌਂਸਲਰ ਆ ਜਿਹੜੇ, ਉਹਨਾਂ ਨਾਲ ਕੰਟੈਕਟ ਕਰੋ ਤੇ ਤਾਂ ਕਿ ਆਪਾਂ ਇਹਨਾਂ ਦਾ ਬੀਜੇਪੀ ਸਰਕਾਰ ਦਾ ਬਾਈਕਾਟ ਕਰ ਸਕੀਏ।
ਮੈਨੂੰ ਅੱਜ ਮੈਡਮ ਦੀ ਅਗਵਾਈ ਵਿੱਚ, ਕ੍ਰਿਸ਼ਨਾ ਗਰੇਵਾਲ ਮੈਡਮ ਪਰ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਵਿੱਚ ਮੇਰੇ ਅੱਜ ਵਾਰਡ 'ਚ ਮੀਟਿੰਗ ਕਰਾਈ ਗਈ ਆ ਤੇ ਮੇਰੇ ਵਾਰਡ ਮੈਂਬਰ ਸਾਰੇ ਮੀਟਿੰਗ ਵਿੱਚ ਹਾਜ਼ਰ ਹੋਏ ਆ ਮੇਰੇ ਕਹਿਣ ਤੇ। ਤੇ ਮੈਡਮ ਨੇ ਇਹ ਕਿਹਾ, ਮੈਨੂੰ ਅੱਜ ਮਹਿਲਾ ਨਾ ਬਲਾਕ ਪ੍ਰਧਾਨ ਲਾਇਆ ਗਿਆ ਆ ਸਾਰੇ ਵਾਰਡਾਂ 13 13 ਵਾਰਡਾਂ ਦੀ। ਹਾਂਜੀ।
ਕੀ ਵਿਸ਼ਵਾਸ ਦਵਾਉਂਦੇ ਪਾਰਟੀ ਨੂੰ?
ਮੈਂ ਆਪਣੇ ਸਾਰੇ ਵਾਰਡ ਸਾਰਿਆਂ ਨੂੰ ਇਹੀ, ਆਪਣੇ ਸ਼ਹਿਰ ਨੂੰ ਇਹੀ ਵਿਸ਼ਵਾਸ ਦਿਵਾ ਰਹੀ ਹਾਂ ਵੀ ਜਿੱਦਾਂ ਅਸੀਂ ਪਹਿਲਾਂ ਸਾਰਿਆਂ ਨਾਲ ਹਰ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਸੀ, ਅਸੀਂ ਹੁਣ ਵੀ ਉੱਦਾਂ ਹੀ ਕੰਮ ਕਰਾਂਗੇ। ਜਿੱਦਾਂ ਸਰਕਾਰ, ਜਿਹੜੇ ਸਰਕਾਰ ਸਾਨੂੰ ਜੋ ਵੀ ਸਾਨੂੰ ਜ਼ਿੰਮੇਵਾਰੀਆਂ ਦਊਗੀ, ਅਸੀਂ ਉਹ ਜ਼ਿੰਮੇਵਾਰੀਆਂ ਤੇ ਖਰੇ ਉਤਰਾਂਗੇ।